ਲੈ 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 ਨਰੇ ਲੱਛੜ ਦੇ ਲੈ ਲੱਛੜਾ ਲੂਸ ਦਿਖਾ ਲਿਓ ਯਾਰ ਖਾਗ ਦਾ ਟ੍ਰਿੰਗ ਠੀਕ ਹੈ ਨਾ ਕਰਾ ਜੋ ਕਰਾ ਕਰਾ ਜੋ ਕਰਾ ਬਰਸੋਂ ਨੂੰ ਆਂਦੀ ਆਹ ਵਾਹ ਠੀਕ ਆ ਸਾਜਿੰਦੇ ਲੈਣਾ ਹੁਣ ਸਿਲੈਂਡਰ ਮੁੱਕਾ ਹਨਾ ਅੱਧੀ ਰਾਤ ਹੋ ਗਈ ਹਨਾ ਇਹ ਗੋਣ ਗੋਣ ਕਰ ਗਿਆ ਸਿਲੈਂਡਰ ਨਹੀਂ ਮੈਨੂੰ ਭਰਾ ਕੇ ਦਿੱਤਾ ਮੈਨੂੰ ਇਸ ਗੱਲ ਦਾ ਜਵਾਬ ਦੇ ਦੇ ਇਦਾਂ ਥੋੜੀ ਹੁਣ ਦੂਆਕਾਰ ਹਨਾ ਮਾੜਾ ਮੋਟਾ ਕੰਮ ਤਾਂ ਮੈਂ ਤਾਂ ਵੀ ਪਕੜੀਆਂ ਨਾ ਮੈਂ ਪਕਾਉਣੀਆਂ ਮੈਂ ਤਾਂ ਛੱਡ ਦਾਂ ਕਿਸੇ ਵੇਲੇ ਮੈਂ ਕਹਿੰਦਾ ਉਹਨੂੰ ਦੋ ਰੋਟੀਆਂ ਲਾ ਦੇ ਮਾੜ ਕੇ ਲਿਆਈਏ ਆ ਜਾ ਨਾ ਤੂੰ ਲੈ ਕੇ ਆ ਤੀਵੀਂ ਦੇ ਸਹਰਾਣੇ ਬੈਠਾ ਹੈ ਤੀਵੀਂ ਦੇ ਸਹਰਾਣੇ ਬੈਠਾ ਰਹਿੰਦਾ ਖੰਭੀ ਫੜਿਆ ਆ ਹੋ ਗਈ ਮਸਤ ਦੇਖੇ ਚਲਾਂ ਬੰਦਾ ਕੀ ਹੈ ਆ ਬੇਟਾ ਨਾ ਉਹ ਐਂਟਰਪ੍ਰੈਨਰ ਵੇਦ ਤਾਂ ਧੀਮੀ ਦਾ ਬਟੇ ਮਾਟ ਬੱਠਾਉਂਦੀ ਨਹੀਂ ਸ਼ਰਮ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ ਤੈਨੂੰ ਨੇ ਬੰਦਾ ਮਾਂ ਨਾਲ ਤੂੰ ਤਾਂ 14 ਨਾਲ ਤੂੰ ਕੋਈ ਕੰਮ ਕਰਦਾ ਤੂੰ ਕੀ ਕੰਮ ਫੜਿਆ ਇਹ ਗੱਲ ਦੱਸ ਮੈਨੂੰ ਇਸ ਗੱਲ ਦਾ ਜਵਾਬ ਕਿ ਬੱਸ ਕਰ ਹਣ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਮੈਂ ਉੱਥੇ ਕਹੋ ਸ਼ਰਮ ਨਹੀਂ ਆਉਂਦੀ ਤੈਨੂੰ ਮਾੜੀ ਮੋਟੀ ਚਾਲ ਕੋਈ ਨਹੀਂ ਚਾਹ ਤੂਪਗਾ ਜਾਂ ਆਪਣੀ ਤੀਨੀ ਲੁਕਾ ਮਿੱਤੋ ਓਏ ਉਹ ਨੂੰ ਕਹਿ ਕੇ ਤੀਨੀ ਲੁਕਾ ਦਿੰਦਾ ਤੀਨੀ ਨਾਲ ਰੋਟੀ ਆਪਣੇ ਚੁੱਲੇ ਚਾਹ ਤਾ ਕਦੋਂ ਚਾਣੀ ਹੈ ਮੱਲੇ ਲਈ ਮੈਂ ਚਾਣੀ ਮੈਂ ਕਦੋਂ ਚਾਣੀ ਦੱਸੇ ਮੇਰੀ ਇਹਸ ਕਾਹਦਾ ਦਸ ਦਿਨ ਹੋ ਚੱਲੇ ਵਿਆਹ ਨੂੰ ਬੱਲੇ ਦੱਸ ਮੈਨੂੰ ਰੋਟੀ ਨਾਲ ਲਾਉਣੀ ਆਂ ਮੈਂ ਹੱਲੇ ਉਹਦੇ ਤੋਂ ਰੋਟੀ ਨਹੀਂ ਪਕਾਉਣੀ ਕਦੋਂ ਪਕਾਣੀ ਆ ਜਦੋਂ ਉਹ ਬਾਹਰ ਮੁੜ ਕੇ ਫੇਰ ਵਾਪਸ ਚਲ ਗਈ ਤੂੰ ਕੋ ਚਾਹ ਜਵੇ ਮੈਂ ਰੋਟੀ ਨਹੀਂ ਪਕਾਉਣੀ ਹਰਾਮ ਤੇ ਪੀਜੇ ਬਾਦਰ ਖਾਓ ਕਿਉਂ ਸੀ ਨਹੀਂ ਖਾਂਦੇ ਪੀਜੇ ਬਿਮਾਰ ਨਹੀਂ ਹੋਣਾ ਪੀਜੇ ਬਾਦਰ ਖਾ ਕੇ ਮੇਰਾ ਮੇਰੀ ਰਾਨ ਨੂੰ ਬਿਮਾਰ ਹੋ ਜਾ ਤੇਰਾ ਸਿਲੰਡਰ ਭਰਨਾ ਦਾ ਸਿਲੰਡਰ ਭਰਦਾ ਮੈਨੂੰ ਨਹੀਂ ਪਤਾ ਚਲਦਾ ਸਿਲੰਡਰ ਵੀ ਖਾਲੀ ਪਿਆ ਯਾਰ ਮੈਂ ਮੇਰਾ ਦਿਮਾਗ ਨਾਲ ਕੰਮ ਕਰ ਮੇਰਾ ਜਿਹੜਾ ਦਿਮਾਗ ਖਰਾਬ ਕੀਤਾ ਅੱਛਾ ਹਣੋਂ ਆ ਪਕਾਉਂਗਾ ਤੇ ਬਲੋਕ ਕੋ ਤਾਂ ਦੀ ਸਮਝ ਮਾਰ ਜੀ ਕਰ ਮੈਂ ਨਹੀਂ ਬਕਣੀਆਂ ਪੈਰੀ ਦੰਦਾ ਰੁਪੀਓ ਨੂੰ ਪਕਾਉਂ ਤੂੰ ਕਰ ਤੂੰ ਕਰ ਤੂੰ ਜੋ ਕਰਦੀ ਕਰ ਉਕਾਰ ਗੁੱਡੀ ਦੇ ਸਾਹ ਕਰਕੇ ਬੋਲਣਾ ਤੂੰ ਉਹਦੇ ਨਾਲ ਰੌਲ ਕੇ ਬੋਲਣਾ ਬੋਲ ਮੈਂ ਨਹੀਂ ਉਹਨੂੰ ਤੂੰ ਰੋਟੀ ਪਕਾਉਣ ਦਿੰਦਾ ਤੂੰ ਕਰ ਲੈ ਨਹੀਂ ਜੋ ਕਰ ਚੱਲ ਘਰੋਂ ਨਿਕਲ ਬਾਹਰ ਜਾ ਕੇ ਖਾ ਲੈ 버ਗਰ ਖਾ ਲੈ ਪੀਜੇ ਦਾ ਤੂੰ ਘਰੋਂ ਨਿਕਲ ਬਾਹਰ ਪਾਸਤਾ ਖਾ ਲੈ ਕੜਾ ਤੈਨੂੰ ਮੈਂ ਦੱਸਦਾ ਰੋਟੀ ਆ ਖਰਾਜੇ ਨਾ ਘਰੋਂ ਚੋਂਦਾ ਤੂੰ ਓਏ ਆਂਦੇ ਨਾ ਮੋਟਾ ਹੁੰਦਾ ਯਾਰ ਮੇਰੀ ਜਨਾਨੀ ਆਈ ਆ ਜਨਾਨੀ ਫੋਕੋ ਦੇ ਖੋਡੇ ਮੋਟੇ ਬੈਠਾ ਰਹਿਣਾ ਮੈਂ ਭੇਜਿਆ ਮਸੀਦਾ ਮਿਲੀ ਆ ਛੜੇ ਨੂੰ ਮਸੀਨ ਮੇਲੀ ਤੂੰ ਕਹਿਣਾ ਨਾ ਤੂੰ ਰਿਆ ਸੀ ਹਰਾਮ ਦਾ ਆਪਣੀ ਜਨਾਨੀ ਮਸੀਨ ਮੇਲੀ ਮਸੀਪਲੀ ਕਰ ਕਰਦਾ ਤੂੰ ਕਰ ਜੋ ਕੰਮ ਕਰ ਲੈਣਾ ਕੰਮ ਕਰ ਉਹ ਰੋਟੀ ਪਕਾ ਲੈ ਇਹਨੂੰ ਕਹਿੰਦਾ ਮੈਂ ਛੱਡਣਾ ਨਹੀਂ ਇਹਨੂੰ ਕਹਿੰਦਾ ਮੈਂ ਤੂੰ ਕਰ ਜਾ ਹਾਂ ਮੇਰਾ ਪਰ ਕ ਮੈਂ ਰੋਟੀ ਠੀਕ ਹੈ ਨਾ ਕਰ ਜੋ ਕਰ ਕਰਾ ਜੋ ਕਰ ਕਰਾ ਜੋ ਕਰ ਕੰਮ ਨਹੀਂ ਕਰ ਮੈਂ ਕਰੋਣੇ ਨਹੀਂ ਕੰਮ ਕੋਠੇ ਤੇ ਬੈਠੀ ਕੀ ਕਹੂੰਗੀ ਕੀ ਕਹੂੰ ਕੋਠੇ ਬੈਠੀ ਮੈਂ ਕੀ ਕਰਾਂ ਮੈਂ ਗੱਲ ਨਹੀਂ ਤੇਰੀ ਗੋਟੀ ਤੋਂ ਤੂੰ ਕਹਿੰਦਾ ਮੈਂ ਡਰ ਕੇ ਰਹਿਣਾ नहीं नहीं डालना मैं नहीं डालना तू अटका और रोटियां तू खा बे किल्ला वाली जाता राम दिया उधर जाके देखो कुत्ते ने रोटी मेरी खाव करदा ना वाला मुझे खाली मैं ही आऊंगा तू पकाला मैं वो नहीं लाऊंगी परे हो तू परे लाऊ मैं ही आले ਤੂੰ ਬੇਹੱਦ ਮੈਂ ਨਿਉ ਲਾਂਦਾ ਖੁਦਾ ਤੂੰ ਪਰ ਇੱਕ ਦੋ ਉਹ ਤਾਲੀਆਂ ਮੇਰਾ ਤਾਲੀਆਂ ਤੇਰਾ ਹੀ ਆ ਸਾਰਾ ਕੁਝ ਅਸੀਂ ਵੀ ਤੇਰਾ ਹੀ ਆ ਮੈਂ ਨਿਉ ਲਾਂਦਾ ਪਕਾਵੇਂ ਜਿਮਾਂ ਦੀ ਦਰ ਫਿਟੇ ਲਾਂ ਤ ਮੈਂ ਕਹਿੰਦੀ ਤੇਰੀ ਕਰਤੂਤ ਦੇ ਦਰ ਫਿਟੇ ਲਾਂ ਤ ਤੇਰੀ ਕਰਤੂਤ ਦੇ ਹਰਾਮ ਦੇ ਆ ਤੀਵੀ ਨੂੰ ਲਾਲਾ ਕੰਜਰਾ ਲੈ ਨਹੀਂ ਲਾਉਣੀ ਹੱਲੇ ਅਗਲੀ ਵਾਰ ਕਰ ਪੀਠਿਆ ਤੇ ਰਖਣੀ ਆ ਦੇਖ ਲੈ ਸ਼ਰਮ ਤਾਂ ਨਹੀਂ ਆਉਂਦੀ ਇਹਨੂੰ ਕੋਈ ਉਹਦੇ ਨੋਹਾਂ ਚਾਟਾ ਫਾਜੂ ਮੈਨੂੰ ਬਾਈ ਵੀ ਕਿੱਦਾਂ ਦੀ ਆ ਮਸਕਾਉ ਅੱਥਾ ਦੇ ਉਹਦੇ ਲਾ ਗਰਨ ਪਾਣੀ ਹੱਥ ਪਾ ਦਿੰਨੇ ਹੌਲੇ ਜਾਣੇ ਪਾੜ ਜਾਨੇ ਆ ਹੱਥ ਪਾੜ ਜਾਣੇ ਗੀ ਰੋਟੀ ਗੋਲ ਨਹੀਂ ਲੈਂਦੀ ਗੋਲ ਲੱਥੂ ਜਦੋਂ ਮੈਂ ਸਾਰੇ ਜੱਪ ਕਰਕੇ ਖਾ ਲਈ ਜਦੋਂ ਵੱਜਣ ਲੱਗ ਪਈਆਂ ਨਾ ਮੇਰੇ ਕੋਲ ਦੈਂ ਚੜਾ ਦੂੰ ਨਹੀਂ ਤੂੰ ਸੈਂਡਰ ਭਣਾ ਲਾਂਦਾ ਪਹਿਲਾਂ ਦੱਸ ਮੂੰਹ ਫਲੋਰ ਨੂੰ ਕੀ ਚਾਹ ਤੈਨੂੰ ਨਹੀਂ ਪਤਾ ਸੈਂਡਰ ਖਾਲੀ ਹੋਇਆ ਜਾਂ ਮੇਰੇ ਤੋਂ ਚੁੱਲ੍ਹੇ 'ਚ ਮੱੱਥਾ ਨਹੀਂ ਵੱਜਦਾ ਸਿੱਧੀ ਗੱਲ ਆ ਜਾ ਆਪਣੀ ਟੀਮੀ ਨੂੰ ਲਾ ਜੇ ਤੇਰਾ ਸਹਿਤ ਬੱਥਾ ਨੇ ਵਾਲਾ ਢੂਰੀ ਮਾਰਾ ਇਹਦੇ ਨੂੰ ਨਾ ਉਹਨੂੰ ਲਾ ਉਹ ਤਾਂ ਕੋੜੇ ਮਿੱਠੀਆਂ ਰੋਟੀਆਂ ਨਹੀਂ ਪਕਾਉਂਦਾ ਇਹਨਾਂ ਕੰਮ ਕੀ ਬੜਿਆ ਆਏ ਨੇ ਆ ਤੂੰ ਲੈ ਬਣਾ ਆਪਿਆ ਸिखਾਣੇ ਆ ਮੈਂ ਬਣਾ ਦਿੰਨਾ ਬਣਾ ਬਣਾ ਦਿੰਨਾ ਰੋਕ ਆਟਾ ਐ ਵੀ ਕੋਈ ਕਰਦੀ ਜੰਨੇ ਆ ਨਾ ਆ ਦੇਖ ਲੈ ਲੱਛਣ ਦੇਖ ਲੈ ਇਹਦੇ ਸ਼ਰਮ ਵਾਲੀ ਜੇ ਭਾਬੀ ਨੇ ਦੇਖ ਲੈ ਕੀ ਸੋਚੂਗੀ ਕੋਈ ਨੀ ਉਹਦਾ ਕੁੰਡਾ ਲਾਇਆ ਉਹ ਬਾਹਰ ਕੁੰਡਾ ਬਾਹਰ ਲਾਇਆ ਲੱਗੇ ਪਤਾ ਤਾਂ ਲੱਗੇ ਭਾਬੀ ਨੂੰ ਚਾਰ ਦਾ ਰੋਟੀਆਂ ਦਾ ਪਕਾ ਕੇ ਖਿਲਾ ਦੇ ਪੇ ਤਾਂ ਹੁਣ ਚੱਲ ਜਾਣਾ ਉਹ ਕਿਤੇ ਨਹੀਂ ਤੂੰ ਜ਼ਰੂਰ ਖਾਣੀਆਂ ਛੜਿਓ ਹੱਲੇ ਭੀਜਾ ਨਹੀਂ ਲਵਾਇਆ ਉਹਨੇ ਕਿ ਨੋ ਕਿ ਉਹਨਾਂ ਬ੍ਰਿਟਿਸ਼ ਪਾਸਪੋਰਟ ਫਾਂੜਨਾ ਬਹੁਤ ਮੁੱਖਾ ਇੰਨਾ ਨਹੀਂ ਮੈਂ ਡਰਦੀ ਹਰਾਮ ਦੇ ਜਿੰਨਾ ਤੂੰ ਮੈਨੂੰ ਡਰਾਉਂਦੇ ਆਂ ਯਾਰ ਅਗਲੀ ਯਾਰ ਵਾਲੇ ਹੈਗੇ ਆ ਸਗਨੇ ਆ ਦੇ ਬੇਰਾਰਗੀ ਐ ਐਵੇਂ ਹੋ ਜਾਂਦਾ ਮੇਰਾ ਮੁੰਡਾ ਵੀ ਹੀਰੇ ਵਰਗਾ ਆਇਆ ਉਹ ਆਪਾਂ ਕੁੱਤਾ ਹਰੇਕ ਨੂੰ ਟੌਮੀ ਲੱਗਦਾ ਹੁੰਦਾ ਮੈਂ ਤੈਨੂੰ ਇਹਨਾਂ ਦੱਸਤਾ ਆਪਣਾ ਕੁੱਤਾ ਹਰੇਕ ਨੂੰ ਟੌਮੀ ਲੱਗਦਾ ਆ ਮੇਰਾ ਮੁੰਡਾ ਤਾਂ ਹੀਰਾ ਆ ਦਾ ਕੋਈ ਨਹੀਂ ਮਾਈਕਰਾ ਰੋਟੀ ਨਹੀਂ ਜਿਆਦਾ ਐਕਟ ਵੀ ਨਹੀਂ ਪਕਾਈ ਆ ਹੁਣ ਕੀ ਕਰਦਾ ਤੂੰ ਆਹ ਰੋਟੀ ਲਾਉਣਾ ਉਹਨੂੰ ਲਾ ਲੈ ਉਹਨੂੰ ਉਹ ਤਾਂ ਮਿੱਠੀਆਂ ਰੋਟੀਆਂ ਬਕਵਾਲਾ ਦੋ ਓਏ ਓ ਹੱਲੇ ਮਿੱਠੀ ਆਓ ਪਿਆਰ ਰੋਟੀਆਂ ਉਹਨੂੰ ਦੈਲੀ ਕਰ ਰੋ ਚੁੱਪ ਕਰ ਜਾ ਤੂੰ ਹੱਲੇ ਚੱਲਣ ਦੇ ਲੱchn ਦੇ ਲੈ ਲੱchnਾ ਉਹ ਦੇ ਖਾ ਲਿਓ ਯਾਰ ਖਾ ਗਦਾ ਤੂੰ ਪੀ ਜਾ ਰੋਟੀ ਸੇ ਰੋਟੀ ਆਸੀ ਬਈ ਜੇ ਖਾ ਖਾ ਕੇ ਲਾ ਵੀ ਇਹਨੂੰ ਮੜਾ ਚੱਜ ਨਾਲ ਕਿੱਥਾ ਕੰਡੇ ਜੇ ਭੰਤੇ ਇਹਦੇ ਤੂੰ ਛੜਾ ਤੋੜੀ ਆ ਆਹ ਦਾ ਕੰਮ ਨੇ ਛੜਿਆ ਵਾਲੇ ਫੜੇ ਆਹ ਦੇ ਲੈ ਆਹ ਦੇ ਲੈ ਆਹ ਦੇ ਲੈ ਲੈ ਇਹ ਕਿੰਨੇ ਸਾਰੇ ਰਾਤ ਲੱਗਾ ਰਹੀ ਰੋਟੀ ਨਹੀਂ ਪੱਕਣੀ ਪੱਕ ਜਾਣੀ ਕਿਤੇ ਨੇ ਤੇ ਭੁੱਖੇ ਥਾੜਾ ਨੇ ਕੰਮ ਟਿਕਾ ਨਾ ਮੈਂ ਸਾਰੀ ਰਾਤ ਇੱਥੇ ਪਟਾਈਆਂ ਬਣਾਈਆਂ ਟਾਈਆਂ ਬਣਾਈਆਂ ਕਿਤੇ ਨੇ ਨਿਕਾਉ ਉਹਨੂੰ ਲੈ ਗੋਪੀ ਮੈਂ ਠੀਕ ਨਹੀਂ ਮੇਰਾ ਸਿਰ ਦੌਦਾ ਮੇਰਾ ਗਲਾ ਦੌਦਾ ਆਵਾਜ਼ ਮੇਰੀ ਨਹੀਂ ਨੀ ਮੈਨੂੰ ਮੈਨੂੰ ਚੱਕਰ ਆਉਂਦੇ ਘਰੇਟਾ ਆਉਂਦਾ ਸੰਤਰੇ ਵਾਲੀ ਗੋਲੀ ਖਾਲਾ ਫਰਦੌਲ ਦਾ ਫਰੜਾ ਵਾਲੀ ਗੋਲੀ ਖਾਣਾ ਸਾਜਣ ਮੈਂ ਨਹੀਂ ਠੀਕ ਮੇਰੇ ਗੱਲਾਂ ਤੋਂ ਬੰਦ ਕਰਾਰੇ ਹਮਰਾ ਹੀ ਡਰਨੇ ਰਹ ਗੁੱਡੀ ਮਾਸੀ ਨੂੰ ਫੋਨ ਕਰੋ ਦੀ ਸਲਾਹ ਲਾਓ ਮੈਂ ਕਰਦੀ ਆ ਮੈਂ ਨਾ ਦੇ ਲਾ ਗੁੱਡੀ ਮੇਰੇ ਰਿੱਚੀ ਚੀ ਚੱਲ ਲੱਕੀ ਆ ਲੱਗੀ ਆ ਹਾਂ ਉਹਨੂੰ ਮੈਂ ਫੋਨ ਲਾਉਣੀ ਆ ਲਾਲਾ ਮੈਂ ਨਾ ਦੇਣਾ ਕੀ ਲੱਛਣ ਕਰਦਾ ਮੈਂ ਲਾਉਣਾ ਗੁੱਡੀ ਮੈਂ ਕਹਿੰਦਾ ਮੈਂ ਭੈਣ ਠੀਕ ਨਹੀਂ ਆਗੀ ਜੋ ਕਰਨਾ ਕਰ ਮੈਂ ਨਹੀਂ ਉਹਨੂੰ ਗੁੱਡੀ ਨੂੰ ਦਿੰਦਾ ਮੈਂ ਨਹੀਂ ਲਾਉਣ ਹੁੰਦਾ ਕਿਸੇ ਨੂੰ ਵੀ ਮੈਂ ਆਪੇ ਹੀ ਲਾ ਲੈਣੀ ਆ ਕੀ ਲੈ ਲੈਣੀ ਆ ਗੋਪੀ ਮੇਰਾ ਗਲਾ ਦੋਖਦਾ ਦੋਖਦਾ ਯਾਰ ਤਾਂ ਮੇਰੇ ਗਲਾ ਖਾਏ ਤੇ ਬੋਲਣ ਨੂੰ ਨਹੀਂ ਦੇ ਰਹਾ ਦੋਖਦਾ ਨੋ ਮੇਰੀ ਆਵਾਜ਼ ਨਹੀਂ ਨਿਕਲਦੀ ਬਹੁਤ ਔਖੀ ਕੱਢਦੀ ਮੈਂ ਓਏ ਠੀਕ ਨਹੀਂ ਅੱਜ ਉਹਦਾ ਸਿਰਦਾ ਰਹਿੰਦੇ ਅੱਛਾ ਆਵਾਜ਼ ਠੀਕ ਹੋ ਆ ਮਾ ਦਾ ਤੀਏ ਕਦੋਂ ਲੈ ਲੈਂਦੀ ਹੈ ਲੈ ਲੈ ਹੁਣ ਉਹ ਆ ਗਈ ਆ ਗਈ ਗੋਲ ਆ ਗਈ ਓਏ ਪੱਕ ਗਈ ਪੱਕ ਗਈ ਗੋਲ ਆ ਗਈ ਗੋਲ ਗੋਲ ਹੈ ਆਹ ਦੇ ਲੈ ਕੁੱਤੇ ਦਾ ਹੱਡ ਗੋਪੀ ਮੈਂ ਕਹਾ ਮੇਰਾ ਮੈਂ ਠੀਕ ਨਹੀਂ ਮੈਨੂੰ ਚੱਕਰ ਆਉਂਦੇ ਆ ਮੈਂ ਬੋਟੀ ਆਪਣੀ ਨੂੰ ਕਹੇ ਚਾਰ ਰੋਟੀਆਂ ਪਕਾ ਦੇ ਹਨਾ ਆ ਦੇ ਲ ਆਪ ਰੋਟੀ ਬਕਾਉਣ ਲੱਪੇ ਤੂੰ ਵੀਡੀਓ ਕਾਲ ਕਰ ਤੈਨੂੰ ਦਿਖਾ ਲਾ ਇਹ ਫਰਾਮ ਦੀ ਐ ਤੂੰ ਰੋਟੀਆਂ ਪਕਾਉਣੀ ਆ ਮੈਂ ਉਹਨੂੰ ਮੈਂ ਕਹਾ ਮੈਂ ਠੀਕ ਨਹੀਂ ਚੱਕਰ ਆਉਂਦੇ ਵੇ ਉਹਨੂੰ ਕਹੇ ਚਾਰ ਰੋਟੀਆਂ ਉਹਦਾ ਕੰਮ ਆ ਕਹਿੰਦਾ ਉਹਦੇ ਕੋਮਲ ਹੱਥ ਹੋਏ ਮੈਂ ਕਹਿੰਦਾ ਗੰਦੇ ਕਰਨੇ ਆ ਲੈ ਹਾਂ ਉਹਦੇ ਨਾ ਪਲਾਸਾਰ ਕੇ ਨਾ ਲੈ ਮੈਂ ਕੀ ਕਰਾਂ ਉਹ ਵਿਚਾਰੀ ਕੌਸਮੀਨੀ ਰਾਨੋ ਕਹਿੰਦੀ ਉਹ ਕਹਿੰਦੀ ਨਹੀਂ ਨੀ ਕਰੁੰਦਾ ਲੈ ਮਸੀ ਰਾਜਦੇ ਨੇ ਜਿੰਨੀਆਂ ਰੋਟੀਆਂ ਇਹ ਖਾਂਦੇ ਆ ਸਾਲੇ ਇੰਨੀਆਂ ਕਦੇ ਭਈਏ ਲੱਗੇ ਹੁਣ ਸੀਰੀ ਉਹ ਨਹੀਂ ਖਾਂਦੇ ਜਿੰਨੀਆਂ ਇਹ ਖਾਂਦੇ ਮੈਂ ਟਕਬਾ ਦੱਸ ਜਰਾ ਇਹ ਵੀਡੀਓ ਕੋਲ ਤਾਂ ਕਰ ਤੈਨੂੰ ਦਿਖਾਵਾਂ ਕੀ ਲੱਛਣ ਕਰਦਾ ਓਹਿੰਨ ਗੁੱਟ ਫਾਗੋ ਫੇ ਮੈਂ ਤੈਨੂੰ ਇਹਨਾਂ ਨੂੰ ਠੀਕ ਕਰਾਉਣਾ ਯਾਰ ਜੇ ਹਾਂ ਤੂੰ ਕਰਦੇ ਫੋਟੋ ਵੀ ਨਵਾਜਵੇਂ ਤੇ ਆਉਂਦੀ ਮਤਲਬ ਪਹਿਲਾਂ ਮਾਲਸੀ ਨੂੰ ਇੱਕ ਫੋਨ ਲੈ ਕੇ ਦੋ ਟੈਲੀਫੋਨ ਉਹ ਤਾਂ ਹੀ ਉਦਾਂ ਖੱਚ ਕੇ ਰੱਖ ਲਾ ਕੋਲ ਭੂਲ ਲਾ ਲਈ ਵੀਡੀਓ ਬਾਲ ਲੱਗ ਪਈ ਲਾ ਨਹੀਂ ਐ ਲਾ ਨਹੀਂ ਹੈਨਾ ਐ ਆ ਪੱਕ ਕੇ ਪਕਾ ਉਂਗਲਾਣਾ ਸੁਣਾ ਨਹੀਂ ਸਵੇਰ ਨੂੰ ਧਾਰਾਂ ਵਿੱਚ ਚੋਣੀਆਂ ਇਹ ਖਰਾਬ ਸਵੇਰ ਨੂੰ ਧਾਰਾਂ ਵਿੱਚ ਚੋਣੀਆਂ ਮੈਂ ਉਂਗਲਾਣਾ ਮੈਂ ਹਾਂ ਤੇ ਮੈਂ ਨੂੰ ਮੱਜਾਂ ਵਿੱਚ ਚੋਣੀਆਂ ਮੱਜਾਂ ਕਿਹੜੇ ਵੇਲੇ ਚੋਣੀਆਂ 9 ਵਜੇ ਤਾਂ ਸੁੱਤਾ ਔੜਦਾ ਰਹਾਂਦਾ ਉਹ ਜਿੱਦਣ ਭਾਬੀ ਆਈ ਉਦੋਂ ਨਹੀਂ ਲੱਗਾ ਆਰੀਆਂ ਵਰਕਮੇ ਹਾਸੀ ਨੂੰ ਵੀਡੀਓ ਕਾਲ ਨਹੀਂ ਚੱਕਣੀ ਆਉਂਦੀ ਉਹ ਚੱਕਦੀ ਨਹੀਂ ਉਹ ਫੋਨ ਨਵਾਂ ਹੈ ਮੈਂ ਤਾਂ ਬੰਦਾ ਰੱਖ ਲੋ ਨਾਲ ਵੀਡੀਓ ਕਾਲ ਚੱਕਾ ਲਊ ਆਹ ਹੋਵੇ ਉਹ ਨਵਾਂ ਫੋਨ ਲੈ ਕੇ ਦੇ ਕੇ ਗਏ ਆ ਠੁੱਕੇ ਜੱਟ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ 100 ਗੱਲ ਇਹਨਾਂ ਦੀ ਆ ਸਾਲੇ ਹਰੋਸਦੇ ਹੀ ਨਹੀਂ ਨਵੇਂ ਫੋਨ ਨੂੰ ਤੇ ਤਾਂ ਪਰੋਠੇ ਦਾ ਮੱਲਾ ਹਾ ਲੋ ਆਈ ਦਾ ਨਹੀਂ ਜਲਾਲੀ ਲੈ ਤਾਂ ਮੈਂ ਪਰੋਠੇ ਹਾਂ ਲਾਉਣ ਨੂੰ ਤਿਆਰ ਐ ਵੀ ਨਾ ਉਹ ਕਿਉਂ ਪਸ ਲੈ ਲੈ ਮੈਂ ਉਹਦੀ ਬੇਟੀ ਹੱਲੇ ਤੁਸੀਂ ਲੈ ਆ ਤੂੰ ਚੱਕੀ ਨਹੀਂ ਬੀੜੀ ਆ ਪਾਲਾ ਚੱਕੀ ਨਹੀਂ ਇਹ ਚੁੱਪਾ ਹੀ ਨਹੀਂ ਦਿੰਦਾ ਨਾ ਬੰਦਾ ਆ ਕਰੋ ਮਾਸੀ ਕਾਂਦ ਚ ਮਾਰੋ ਫੋਨ ਫੇਰ ਚੱਕ ਹੋ ਜੂ ਨਵਾਂ ਫੋਨ ਤੈਨੂੰ ਲੈ ਕੇ ਦੇ ਆ ਕਹਿ ਗਿਆ ਉਹ ਕੰਦਰ ਸੀ ਗੱਜੀ ਚ ਮੈਂ ਉੱਤੇ ਥੇ ਇਹਦੇ ਉੱਤੇ ਭਰਾ ਲਈ ਓ ਯਾਰ ਇੱਥੇ ਰੋਟੀਆਂ ਨਹੀਂ ਲੈਂਦੀਆਂ ਤੁਹਾਨੂੰ ਫੋਨ ਦੀ ਪਈ ਫੋਨ ਦੀ ਪਈ ਯਾਰ ਹੁਣ ਇਹਨੂੰ ਕਹਿਵੇਂ ਉਹਨੂੰ ਤੀਵੇਂ ਨੂੰ ਕਹਿ ਦੋ ਰੋਟੀਆਂ ਰਾੜ ਦੇਵੇ ਓ ਮਾਸੀ ਮੈਂ ਲਾ ਕੇ ਤੁਲਾ ਇਹ ਤਾਂ ਖਾਣਾ ਨਹੀਂ ਆੜਦੇ ਦੂਸਰ ਸਵੇਰ ਤੋਂ ਸ਼ੁਰੂ ਹੁੰਦੇ ਤਕਾਲਾ ਪੈ ਜਾਂਦੀ ਆ ਅੰਦਰ ਇਹਨਾਂ ਨੇ ਬਾੜਾ ਦਿੱਤਾ ਆ ਰਾਮੇਨ ਕੋ ਗੇ ਘੜ ਦੇ ਦੇ ਕੋ ਗਿਆ ਕੜਦਾ ਕੋਈ ਨਹੀਂ ਤੂੰ ਰੋਟੀ ਦੇਖ ਲੈਂਦੀ ਤੂੰ ਦੇਖ ਜਿੱਦਾਂ ਨੇ ਮੇਰੀ ਗੋਲ ਜਨਾਨੀ ਉਦਾਂ ਦੀ ਰੋਟੀ ਪਰ ਗੋਲ ਨਹੀਂ ਉਹ ਬਹੁਤ ਚੋਸਦੇ ਆ ਹੁਣ ਤੂੰ ਦੱਸਣ ਲੱਗ ਪਿਆ ਬਈ ਇੰਨੀਆਂ ਰੋਟੀਆਂ ਖਾਂਦੇ ਆ ਆਹੋ ਆਹੋ ਹਾਂ ਮੈਂ ਦਾ ਬਹੁਤ ਰੋਟੀਆਂ ਦਾ ਬਾਡਾ ਦਿੰਦਾ ਆਹ ਦੇਖ ਲੈ ਦੇਖ ਲੈ ਮੈਂ ਕਿਹਾ ਉਂਗਲਾਣਾ ਸਾੜ ਲਈ ਸੁਵੇ ਨੂੰ ਤਾਰੂ ਤੂੰ ਹੀ ਚੋਣੀਆ ਰੋਟੀ ਚੋਣਾ ਕਿ ਤੇ ਚਾਹ ਤੋਂ ਨਾ ਤੂੰ ਇਹ ਤਾਂ ਭੁੱਖੇ ਮਰਦੇ ਆ ਖਾ ਖਾ ਢੜੀ ਕੋਨ ਨਤਵੇਂ ਉੱਤੇ ਗੁੰਨਣਾ ਹੀ ਆ ਬੈਠ ਤੇ ਰਾਤ ਨੂੰ ਰੋਟੀ ਘੱਟ ਖਾਈ ਦੀ ਆ ਪਰ ਆਮ ਜਿਆਦਾ ਅੰਦਰੋਂ ਵਾਲਾਂ ਸ਼ਰਮ ਨਹੀਂ ਆਉਂਦੀ ਚੁੱਪ ਕਰ ਜਾ ਸਾਰੀ ਅਮਰ ਮੋਹਣ ਨੇ ਤੈਨੂੰ ਲਾ ਲਾ ਦਿੱਤੀਆਂ ਗੱਲਾਂ ਬਾਤ ਦੀ ਹਾਂ ਤੇ ਸ਼ਰਮ ਦੀਆਂ ਗੱਲਾਂ ਕਰਦੀਆਂ ਲਾ ਲਾ ਦਿੱਤੀਆਂ ਮੋਹਣ ਨੂੰ ਰੋਟੀ ਵੀ ਨਹੀਂ ਆਉਂਦੀ ਮੈਂ ਮੋਹਣ ਨੇ ਲਾਈ ਆ ਮੈਨੂੰ ਪਤਾ ਆ ਨਹੀਂ ਸੁੱਕੀ ਗੱਲ ਮੈਸੇਜ ਹੀ ਹੁੰਦਾ ਤੂੰ ਘਹਿਰੀ ਆ ਨਹੀਂ ਆਈ ਸੀ ਕਹਿਣੀ ਨਹੀਂ ਹਣ ਮੇਰੀ ਗੱਲ ਸੁਣ ਜੇ ਹੁਣ ਮਾਂ ਸੱਸ ਢਿੱਲੀ ਹੋਵੇ ਤੇ ਨੌਨ ਨੂੰ ਚਾਰ ਰੋਟੀਆਂ ਇਹ ਤਾਂ ਟੈਟ ਕਦੀ ਹੋਈ ਨਹੀਂ ਸਾਰੀ ਉਮਰ ਢਿੱਲੀ ਰਹੀ ਏ ਭੈਣ ਮੈਂ ਸੱਚੀ ਨਹੀਂ ਠੀਕ ਇਹਨੂੰ ਮੈਂ ਕਹਾਂ ਮਨਪਿੰਨ ਕਹਾਂ ਦੋ ਚਾਰ ਨਹੀਂ ਜਾੜਦਾ ਦੋ ਚਾਰ ਕਿ ਮੈਂ ਤੈਨੂੰ ਉਹਦੇ ਕੋਲ ਦੀ ਕੋਈ ਮਿੱਠੀਆਂ ਰੋਟੀਆਂ ਨਹੀਂ ਪਕਵਾਉਂਦਾ ਭੈਣ ਆ ਮੈਂ ਰੋਟੀ ਪਕਾਉਣੀ ਪਾਉ ਇਹਨੂੰ ਬਕਵਾਲ ਤੇ ਰੋਟੀ ਕਿਹੜੀ ਕਾਹ ਪ੍ਰਕਾਰ ਜਾ ਸਲਾਹ ਨਾ ਦੇ ਜੱਦੀ ਆਵਾਬ ਹੈ ਆਪ ਕਿੰਨੀਆਂ ਕਾ ਕੇ ਮਿੱਠੀਆਂ ਰੋਟੀਆਂ ਲਾਤੀਆਂ ਇਹ ਮੈਨੂੰ ਸਭ ਪਤਾ ਨਹੀਂ ਹਾ ਆਹ ਚਾੜੀ ਨੇ ਚਾਂਟਾ ਚਾੜੀ ਕਰੇ ਲੈ ਇਹ ਮੰਨਦਾ ਹੀ ਨਹੀਂ ਕੋਈ ਖਾਲਾ ਜੀ ਦਾ ਬਾੜਾ ਚੌਕੇ ਚਾੜ ਨਹੀਂ ਰੋਟੀ ਬਣਾਉਂ ਨੂੰ ਕਹ ਸੰ ਨੂੰ ਦੇ ਸਾਰਿਆਂ ਨੂੰ ਤੁਸੀਂ ਭੁੱਖੇ ਬੈਠੇ ਆ ਉਧਰ ਦੇ ਸੁੱਤੀ ਰੋਟੀਆਂ ਭਾਲਦੇ ਆ ਮੈਂ ਨਹੀਂ ਕਹ ਵੀ ਬੈਂਕ ਚੌਕੇ ਚੜਾਈ ਦੀ ਹੁੰਦੀ ਆ ਕੋਈ ਸੁੱਖ ਸੁਖੀ ਜੀ ਔਲੇ ਵਾਲੇ ਬਾਬਿਆਂ ਦੇ ਚੰਦੇ ਚਾੜ ਇਹ ਭੈਣਾ ਇੱਕ ਮਿੰਟ ਨਾ ਮੀ ਆਉਂਦੀ ਉਹਨੂੰ ਚੁੰਮ ਕੇ ਚੜਾਈ ਉਹ ਤੂੰ ਹਾਲੀਵੁੱਡ ਨਵੀਂ ਨਵੀਂ ਨਾ ਸੌਣ ਨਾ ਲਵੇ ਉਹ ਕਹਿੰਦਾ ਮੈਨੂੰ ਜੇ ਮੇਰੀ ਬੱਟੀ ਚੁੰਮ ਕੇ ਚੜਾਉਂਦੀ ਸਾਰੀ ਉਹ ਚੁੰਮ ਕੇ ਚੜੀ ਰਹਿਣੀ ਉਹ ਲਾਉਣੀ ਕਦੋਂ ਉਹ ਇੰਦਾ ਗੱਲ ਐ ਰੋਟੀ ਕਿਤੇ ਥੋੜੀ ਕਹਿੰਦੇ ਮੈਂ ਟਕਵਾ ਪੰਜ ਤਾਂ ਇਹ ਖਾ ਜਾਂਦੀ ਇੱਕ ਟਾਈਮ ਦੀ ਆ ਉਹਦਾ ਬੱਟ ਟੱਟ ਜੂ ਉਹ ਲੂ ਹੋ ਗਈ ਤੇਰੀ ਮਾਂ ਕੱਥੇ ਲੀ ਆ ਲੈ ਆਹ ਲੂ ਲੋਟੀਆਂ ਮੈਂ ਕੋਪੀ ਹੋਰ ਕਹਦੇ ਦੋ ਰੋਟੀਆਂ ਲਾ ਦੇ ਹਰਾ ਦੇ ਬੈਠੀ ਠੀਕ ਨਹੀਂ ਆ ਗਈ ਮੈਨੂੰ ਗੋਲੀ ਲੱਗੀ ਆ ਅਲੂ ਹੀ ਲੰਦਾ ਪੈਣ ਰੋਟੀ ਮੇਰਾ ਹੀ ਦਰਸ ਕਰਾ ਮੈਨੂੰ ਭੁੱਖ ਲੱਗੀ ਆ ਜਿੰਨਾ ਉਹਦਾ ਨਾਮ ਲੈਨੀ ਆ ਨਾ ਕੋਮਲ ਐਦਾਂ ਉਹ ਕੋਮਲ ਐ ਕਿਊਟਨੈਸ ਆ ਉਹ ਹੱਲੇ ਤਾਂ ਮੈਂ ਆਪਣੀ ਕੋਮਲ ਨਾ ਨਹੀਂ ਬਣਾਈ ਉਹ ਤੇ ਇਹਨੇ ਮੋਸ਼ਨ ਤੋੜ ਦਿੰਦੇ ਆ ਰੋਟੀ ਬਣਾਉਂਦਾ ਮੈਂ ਹੁਣ ਦੱਸ ਕੀ ਕਰਾਂ ਮੈਂ ਕੀ ਕਰਾਂ ਤੂੰ ਤੰਨਾ ਗੜਾ ਚ ਤੇਲ ਪਾ ਕੇ ਸੌ ਜਾ ਰਾਤ ਨੂੰ ਰੋਟੀ ਬੰਦ ਟੈਡ ਤੁਹਾਡੇ ਗੋਗੜਾ ਗੈਂਟ ਗਿਆ ਖਾ ਖਾ ਢੜੀ ਕੰਦਗਾ ਦਾ ਸਾਰਾ ਕੰਮ ਆ ਤੁਹਾਡਾ ਉਹਦਾ ਗੱਲ ਆ ਉਹੀ ਕਾਕੇ ਘਰਿਆ ਲਿੰਦ ਦੇਖ ਕੇ ਦੱਸ ਗਾ ਲਾ ਭੁੱਖ ਲੱਗੀ ਉਹਨੂੰ ਲਿਆ ਥਾ ਕਿ ਕੋਠੇ ਤਾਂ ਹਰਾਮ ਦੇ ਆਹ ਕਵਾਰੀ ਉਹਦੇ ਟੰਨਾ ਦੇ ਵਿੱਚ ਹੈਡਮੂਨ ਲੱਗ ਗਿਆ ਮੈਂ ਕਿਹਾ ਤੁਸੀਂ ਥੋੜੀ ਗੱਲ ਸੁਣੀ ਥੋੜੀ ਬਹੁਤ ਛਲਰੀ ਹੈ ਪਹਿਣਾ ਚੁੰਮਲਾ ਲਾਣੀ ਇਹਨੇ ਚੁੰਮਲਾ ਲਾਣੀ ਆ ਮੂੰਹ ਤੇ ਗੱਲਾਂ ਆ ਮੂੰਹ ਤੇ ਗੱਲਾਂ ਹੱਥ ਪਾ ਲੀਆਂ ਮੈਂ ਬਾਰੇ ਸਭ ਜਾਣਦਾ ਤੂੰ ਕਿ ਮੈਨੂੰ ਜਾਣਦੀ ਆ ਇਹ ਤਾਂ ਹੈ ਮੂੰਹ ਤੇ ਆ ਗੱਲਾਂ ਪਿੱਠ ਪਿੱਛੇ ਕੀ ਕਰਦੇ ਹੋਗੇ ਮੈਂ ਨਹੀਂ ਜਾਣੀ ਆ ਇਹਦੇ ਸਿੱਤਰੀ ਆ ਤੇਰੇ ਸਾਧ ਕੇ ਬਾਤ ਸਾ ਮੇਰੇ ਮੂਹ ਤੇ ਗੱਲਾ ਮੇਰੇ ਮੂਹ ਤੇ ਗੱਲਾ ਇੱਦਾਂ ਹੀ ਹੋਣੀ ਇੱਦਾਂ ਹੀ ਹੋਣੀ ਕੋਈ ਨਹੀਂ ਇੱਦਾਂ ਹੋਲਾਂ ਦੇ ਤੂੰ ਹੀ ਮੇਰੀ ਟੀਵੀ ਛੜਾ ਦੇਣੀ ਮੈਂ ਤੁਹਾਨੂੰ ਅੱਜ ਲੱਗ ਕੇ ਦਿਖਾਤਾ ਤੁਹਾਡੇ ਮਗਰ ਲੱਗਾ ਤਾਂ ਮੈਂ ਟੀਵੀ ਖਵਾ ਦੇ ਕਹਿੰਦਾ ਤੁਸੀਂ ਮੇਰੀ ਟੀਵੀ ਖਵਾ ਦੇਣੀ ਆ ਲੱਗਦਾ ਤੇਰੀ ਟੀਵੀ ਨਹੀਂ ਦਿਵਾ ਦੇ ਦਾ ਤਾਂ ਮਸੀ ਨੇੜੀ ਹੈ ਤੂੰ ਹੀ ਖਾਣੀ ਨੇ ਹੁਣ ਮੈਨੂੰ ਇਹ ਉਹਦਾ ਗੱਲ ਰੋਟੀ ਨਹੀਂ ਜਿਹਦਾ ਤੰਦੂਰੀ ਨਾਮ ਨਹੀਂ ਹੁੰਦਾ ਉਦਾਂ ਬਣਾਈ ਆ ਨੇ ਹੁਣ ਰੋਟੀਆਂ ਲੂਈ ਜਾਂਦਾ ਆ ਹੁਣ ਓ ਲੂਈ ਕਿਤੇ ਦੇਖ ਤਾਂ ਤੇਰੀ ਸ਼ਕਲ ਨਾਲ ਕੋਣੀ ਰੋਟੀ ਆ ਦੇਖ ਕੋ ਗੇ ਕੋ ਚਪ ਕਰ ਜਾ ਕੋ ਗੇ ਤੇ ਲੱਗੀਆਂ ਕੋ ਗੇ ਦਾ ਕਿੱਥੋਂ ਮਿਲਦੇ ਆ ਆਹ ਰੇ ੱਟੀ ੱਟੀ ਹੱਲੇ ਨਹੀਂ ਮੈਂ ਜਾ ਮਾਸੀ ਆ ਰਿਹਾ ਬਰਗਰ ਖਾ ਲਾ ਪੀਜ਼ਾ ਖਾ ਲਾ ਤੈਨੂੰ ਵਧੀਆ ਲਿਆ ਦਿੰਨੇ ਆ ਮੈਂ ਉਹਨੂੰ ਰੋਟੀਆਂ ਦੀ ਪਸੂੜੀ ਪੈਣੇ ਹੀ ਨਹੀਂ ਦੇਣਾ ਮੇਰਾ ਤਾਂ ਅੱਗੇ ਕਲਾ ਫਰਾਉ ਆ ਮੈਂ ਬਰਗਰ ਪੀਜ਼ਾ ਖਾ ਕੇ ਤੇ ਹੋਰ ਗਲਾ ਖਰਾਬ ਕਰਨਾ ਨਹੀਂ ਮੰਨਦਾ ਹੀ ਨਹੀਂ ਮੈਂ ਕੀ ਕਰਾਂ ਕੜਾ ਹੋ ਗਈ ਮੁੱਤੇ ਨੂੰ ਕੋ ਜਗ੍ਹਾ ਤੇ ਚਾੜਨੀ ਆ ਚੌਂਕੇ ਚਾੜਵਾ ਹੀ ਨਹੀਂ ਚਾੜ ਤੇ ਚੌਂਕੇ ਸਾਡੇ ਨਹੀਂ ਰਿਵਾਜ ਇਹ ਹਲੇ ਲਾਉ ਦੇ ਹੱਥੀ ਮੈਂ ਸਾਰੇ ਆਲਡ ਵਾਲਡ ਚ ਰਿਵਾਜ ਵਾ ਆ ਚੌਂਕੇ ਹੀ ਦੀ ਚੌਂਕੇ ਚਾੜਨੀ ਮੂ ਵੀ ਬਣਦੀ ਆ ਮੂ ਵੀ ਬਣਦੀ ਹੁੰਦੀ ਆ ਉਹ ਵੀ ਬਣਦੀ ਬਾਸਣੀ ਮੂ ਵੀ ਆਲਾ ਸਾਥ ਦੇ ਉਸਟੀਮਾ ਹੋਰ ਕੇ ਇਹਨੂੰ ਦੇਈ ਆ ਚਾਰਦਾ ਮੈਂ ਤੇਰਾ ਸਾਥ ਭਾਬੀ ਜੀ ਅਸਾ ਜ਼ਰੂਰੀ ਮਿੱਠੀਆਂ ਓਡੀਆਂ ਖਾਣੀਆਂ ਤੇ ਚੌਕਲੇਟ ਲੈ ਕੇ ਖਾ ਲੋ ਰੋਟੀ ਦਾ ਤਾਂ ਸ਼ੁਰੂ ਕਰੋ ਇਦੈ ਕਰ ਕੋਈ ਇਹ ਮੈਂ ਕਰ ਦੂ ਮੋਂ ਤੇ ਕੱਪੜੇ ਵੀ ਪ੍ਰੈਸ ਕਰ ਦੂ ਤੇ ਧੋ ਵੀ ਦਊ ਕਦੇ ਮੈਂ ਪਹੁੰਚ ਕੇ ਤੇ ਪੈਰਾਂ ਚ ਪਾਉਣੀ ਆ ਨਾ ਮੈਂ ਇੰਨਾ ਵੀ ਨਹੀਂ ਮੈਂ ਗਿਰਿਆ ਉਹਦੇ ਪੈਰਾਂ ਚ ਜੁੱਤੀ ਪਾਉਂ ਪਹੁੰਚ ਕੇ ਕਿ ਮਾਸੜ ਪਹੁੰਚ ਜਿਹੜੇ ਇੱਥੇ ਕ ਜੈਜ ਆ ਜਿਹ ਜਿੰਨਾ ਕ ਜੈਜ ਆ ਉੱਥੇ ਕ ਮੈਂ ਕਰ ਦੂੰਗਾ ਕੰਮ ਆ ਜੈਜ ਬਹੁਤ ਜਿੰਨਾ ਥੱਲੇ ਲੱਗਾ ਪੈਰਾਂ ਦਾ ਕੀ ਇਲਾਜ ਕਰਾਂ ਮੈਨੂੰ ਦੱਸ ਇਹਦਾ ਹਾਂ ਦਿੱਤੀ ਜਾਂਦਾ ਕਹਿੰਦਾ ਜੈਜ ਚਾਕੀ ਕਰਦਾ ਨੇ ਆਹ ਕ ਦੁੱਧ ਵੀ ਪੀਣਾ ਹੁੰਦਾ ਪਰ ਆਸ ਨੂੰ ਕੋਟ ਕੋਟ ਉਹ ਵੀ ਇਹੀ ਗਰਮ ਕਰਕੇ ਗਰਮ ਕਰਾ ਲਾ ਤਾਂ ਉਹ ਕੋਟ ਕਰਾਣਾ ਦੁੱਧ ਨਹੀਂ ਹਾਂ ਛੀਦੀ ਰਖੂਣਾ ਹੈ ਸਿੱਖੜੀ ਨਹੀਂ ਸਭ ਚੌਂ ਬਣਾ ਲਾ ਚਲ ਮੈਂ ਕਰਦੀ ਹਾਂ ਉਹ ਨਹੀਂ ਆਪ ਕ ਲਾਉਂਦੀ ਇਹ ਮੇਰੇ ਘਰ ਦੇ ਵਿੱਚ ਅੱਗ ਨਹੀਂ ਲਾਉਂਦੀ ਉਹ ਸਹੀ ਕਹਿੰਦੀ ਆ ਮੈਂ ਨਹੀਂ ਲਾਉਣੀ ਰੋਟੀ ਬੰਦੇ ਦਾ ਪੁੱਤ ਬਣ ਜਾ ਮੈਂ ਮੈਂ ਨਹੀਂ ਅਸੀਂ ਨਹੀਂ ਖਾਣੀਆਂ ਬੰਦ ਕਰ ਰੋਟੀਆਂ ਅਸੀਂ ਨਹੀਂ ਖਾਣੀਆਂ ਰਹਿਣ ਦੇ ਗਿਆ ਨਹੀਂ ਖਾਣੀਆਂ ਤੁਸੀਂ ਪਾਣੀਆਂ ਸਾਂਝਣ ਅਸੀਂ ਨਹੀਂ ਖਾਣੀਆਂ ਲੂ ਲੂ ਸਿੱਟੀ ਜਾਂਦਾ ਅਲੂਕ ਦੇ ਸੋਨੇੜੀ ਰੋਟੀ ਆ ਪਾਣੀਆਂ ਰਹਿਣ ਦੇ ਵਲ ਪਕਾਉਣੀ ਨਹੀਂ ਖਾ ਤੁਨੋਂ ਮਿੰਦੇ ਨੂੰ ਕਹ ਉੱਤੇ ਮੇਮ ਕੋਲ ਆਇਆ ਵੇ ਵੱਡ ਜੂ ਮੇਮ ਕਦੀ ਮਾਂ ਹੁੰਦੀ ਤੇ ਵੀ ਰੋਟੀ ਕਦੀ ਤੂੰ ਹੁਣ ਦਾ ਸੁੱਖ ਲੈਣ ਦਾ ਟਾਈਮ ਆਇਆ ਹੁਣ ਤਾਂ ਤੀਵੀ ਦਾ ਤੇਰੀ ਦਾ ਸੁੱਖ ਲੈਣਾ ਸੀ ਹੁਣ ਤੂੰ ਰੋਟੀ ਤੂੰ ਆਪ ਪਕਾਉਣਾ ਬੱਟੀ ਆਈ ਤੇ ਕੋਈ ਨਹੀਂ ਨਹੀਂ ਮਾਂ ਨੇ ਕਦੀ ਲਾਇਆ ਨਹੀਂ ਇਹ ਤਾਂ ਚਲਾ ਕੇ ਕਿੰਦਾ ਭਾਬੀ ਨੂੰ ਹੈੱਡਫੋਨ ਲਾਇਆ ਕੰਨਾਂ 'ਚ ਉਹਨੂੰ ਹੁੰਦਾ ਨਹੀਂ ਮੈਂ ਮੈਂ ਬੋਲਦੀ ਹਾਂ ਕਿ ਹੈੱਡਫੋਨ ਲਾਇਆ ਮੈਂ ਤਾਂ ਬੋਲੂੰਗੀ ਹਾਂ ਉਹਨੂੰ ਸਾਥ ਸਦਸ ਉਹ ਮੈਂ ਸਾਥ ਬਣ ਕੇ ਉਹ ਮੈਂ ਉਹਨੂੰ ਮੈਨੂੰ ਮੈਂ ਕੋਵਿਡ ਮਰਜ਼ ਨਹੀਂ ਹੋਈ ਹੱਲੇ ਕੋਖ ਨਹੀਂ ਉਹ ਅਗਲੇ ਲਈ ਆ ਵੀ ਸਕਦੇ ਆ ਐਦਾਂ ਕਿਦਾਂ ਲਾ ਜਾ ਸਕਦੇ ਆ ਸਾਡੀ ਨੌ ਬਣ ਗਈ ਹੁਣ ਨਹੀਂ ਅਸੀਂ ਸਾਦਕ ਦਿੰਦੇ ਕਿੰਨੀਆਂ ਕਿੰਨੀਆਂ ਖਾਣੀਆਂ ਅਸੀਂ ਕੀ ਕਰੀਏ ਹੁਣ ਜਾ ਤੂੰ ਐਂ ਕੌਪੜਿਆ ਨਹੀਂ ਵੀਡੀਓ ਕਾਲ ਕਰਦੀ ਆ ਦੇ ਲਾ ਆ ਦੇ ਲਾ ਆ ਦੇ ਆ ਦੇ ਅਰੇ ਵਾਸਤੇ ਇਹ ਆਪਕੀ ਚਾਈਆ ਆਂ ਤੇਨ ਦਿਖਾਉਣੀ ਐ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਤੇਨ ਦਿਖਾਉਣੀ ਆ ਵੇਟ ਕਰ ਆ ਦੇ ਤੂੰ ਨਾ ਬੈਹ ਕੈਮਰਾ ਅੱਛਾ ਆ ਦੇ ਤੂੰ ਕਾਦੇ ਮਰਨਾ ਸੁੱਖੀ ਸੰਦੀ ਇਹ ਦੇਖ ਕਿਦਾਂ ਪਿਉ ਜੀ ਲੈ ਤੱਕੇ ਤਾਂ ਛੋਟਾ ਗਾ। ਨਹੀਂ ਬੈਣੇ ਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਉਹਨੂੰ ਉਹਨੂੰ ਸੱਦ ਲਾ ਉਹਨਾਂ ਚਾਰ ਰੋਟੀਆਂ ਪਕਾ ਦੇਵੇ ਮੈਂ ਠੀਕ ਆ। ਹੇ ਰਾਨੂ ਆਟਾ ਛੋਟਾ ਕਰੀ ਜਾਂਦਾ ਢਾਈ ਜਾਂਦਾ। ਆਟਾ ਫੇਕ ਰੱਬ ਕਰੀ ਜਾਂਦਾ ਦੇਖ ਟਿੱਕੜ ਪਕਾ ਪਕਾ ਸੁੱਟੀ ਜਾਂਦਾ ਤੇ। ਹਾਂ ਲੋ। ਚੁੱਪ ਕਰ ਜਾ ਤੂੰ ਚੱਲਣ ਦੇ ਜੋ ਹੁੰਦਾ ਹੋਣ ਦੇ ਬਹੁਤੀਆਂ ਇੱਥੇ ਸਕੀਮਾਂ ਨਾਲ ਦੇ। ਮੈਂ ਤੂੰ ਮੈਨੂੰ ਤੂੰ ਸਲਾਹ ਦੇ ਕੇ ਚਾਰ ਰੋਟੀਆਂ ਉਹ ਲਾ ਦੋਗੀ ਕੀ ਹੋਣ ਲੱਗਾ ਤੂੰ ਦੱਸ ਉਹ ਲਾਣੀਆਂ ਚਾਹੀਦੀਆਂ ਅਮਨਪਰੀਤ ਨੂੰ ਹਾਂ ਹਾਂ ਨਹੀਂ ਸਾਰਾ ਵੀ ਐਲਟਰਨੈਟ ਹੈ ਹੇ ਡਗਰਾ ਟਿਕਾਪਾ ਕਹਦਾ ਹੁੰਦਾ ਤੂੰ ਦੱਸ ਗੋਪੀ ਮੈਨੂੰ ਪਹਿਲਾਂ ਪੈਣਾ ਆ ਜਾ ਚਾਰ ਕਦਨ ਦੋ ਕਦਨ ਰਹਿ ਜਾ ਇਹਨੂੰ ਮੜ ਜਾ ਬੰਦਾ ਬਣਾ ਜਾ ਨੇ ਮੇਰਾ ਤਲਾਕ ਕਰਾ ਦੇਣਾ ਭੈਣ ਤੋਂ ਮੈਂ ਤੈਨੂੰ ਕੋਡ ਮੈਰਜ ਤੋਂ ਬਗੈਰ ਹੀ ਮੈਂ ਤੈਨੂੰ ਸਿੱਧੀ ਗੱਲ ਦੱਸਾਂ ਇਹਨੂੰ ਨਾ ਹੀ ਸੱਦ ਕਿਉਂ ਨਾ ਸੱਦਾ ਨਾਂ ਦੇ ਰੋਟੀ ਚਾਹ ਲੈ ਆ ਆ ਜੀ ਆਓ ਆ ਜੀ ਜੀ ਲੈ ਲੈ ਗੂਗਲ ਟ੍ਰਾਂਸਲੇਟ ਕੱਢੋ ਇਹ ਜੰਦਰੀ ਗੂਗਲ ਗੂਗਲ ਨਹੀਂ ਮੈਂ ਮਨਪ੍ਰੀਤ ਨੂੰ ਕਹਿ ਦੋ ਚਾਰ ਰੋਟੀਆਂ ਲਾ ਦੇ ਲਾ ਦੇ ਲਾ ਦੇ ਨਹੀਂ ਕੰਦਾ ਮੈਂ ਲਾਹਣ ਦੇਣੀਆਂ ਨਹੀਂ ਮੈਂ ਤੁਹਾਨੂੰ ਆਪਣੇ ਹੱਥਾਂ ਦੀ ਖਵਾਮਾਤੀ ਕਦੇ ਮਾ ਹੁੰਦੀ ਤੇ ਵੀ ਪੱਕਾ ਤੇ ਕਦੇ ਮਾ ਨੇ ਉਹ ਤੁਹਾਡੇ ਲਈ ਤਾਂ ਮੈਂ ਕੀਤਾ ਇਹ ਪੋਚੇ ਤੱਕ ਮੈਂ ਲਵਾਉਂਦਾ ਰਿਹਾ ਪੋਚੇ ਤੱਕ ਮੈਂ ਲਵਾਉਂਦਾ ਰਿਹਾ ਕੀ ਕਹਗਾ ਜਿਹੜਾ ਕੋਈ ਕਹਿੰਦਾ ਖੈਲਾ ਤੇ ਆੜ ਗਵਾੜ ਇੱਥੇ ਹੈ ਨਹੀਂ ਖੱਤਿਆਂ ਦੇ ਵਿੱਚ ਘਾਰਿਆ ਮੈਂ ਤੈਨੂੰ ਇੰਨਾ ਦੱਸ ਦਿੱਤਾ ਮਨਪਰੀ ਦਾ ਸ਼ਾਪਿੰਗ ਕਰਿਆ ਕਰਨੀ ਕਹਿੰਦੀ ਐ ਰੋਟੀਆਂ ਕੋਈ ਮੈਂ ਪਕਾ ਲੂੰ ਗੜਬੇ ਵਰਗੀ ਰਾਂਦਾ ਮੈਂ ਪਕਾ ਲੂੰ ਹਾਂ ਜੀ ਆਈ ਤੇ ਵੀ ਤਰਾ ਕੰਮ ਚ ਨਾ ਕਰੀਂ ਨਾ ਆਹਾਂ ਕੋਲ ਮਿੱਟਾ ਨੂੰ ਤਾਂ ਅਸਲ ਨਹੀਂ ਹੁੰਦਾ ਆਪਣੇ ਹਸਬੈਂਡ ਤੋਂ ਇਹ ਨਾ ਆਉਂਦਾ ਆ ਫਿਰ ਲੱਗੋ ਮਾਨਪ੍ਰੀਤ ਦੇ ਸੰਭੋ ਡਿਊਟੀ ਹੈ ਮਾਨਪ੍ਰੀਤ ਦੇ ਖਾਂਦੇ ਵਈ ਥਿਸ ਇਜ਼ ਬਰੀ ਬਿੱਗੀ ਈਟਿੰਗ ਫੂਡ ਯਾ ਯੂਰ ਆ ਹੈਂਡ ਇਜ਼ ਸਲੋ ਸਲੋ ਇਟ ਥਕਿੰਗ ਆਈ ਡੋਟ ਲਾਈਕ ਥਿਸ ਯੂ ਆਰ ਬਿੱਗ ਦਿ ਨੋ ਦੇਖਾ ਦੇ ਰਿਹਾ ਕੋਡ ਨਾ ਕਿਦਾਂ ਦੇ ਦੇਖਾ ਆ ਦੇਖ ਲਾ ਕਹਿੰਦਾ ਮੇਰੀ ਬਾਡੀ ਦੇ ਨਾ ਆ ਖਰਾਬ ਹੋ ਜਾਣੇ ਕਹਿੰਦਾ ਰੋਟੀ ਦਾ ਹਉ ਵਿਤਾਂ ਜਿਹੜੀ ਇਦਣਾਂ ਨਾ ਮੇਰੇ ਬੋਦੀ ਨੂੰ ਪਾਉਣਾ ਮੈਂ ਨਾ ਕੇ ਐ ਸਪੈਸ਼ਲ ਫ੍ਰੇਗਰੈਂਸ ਤੇਰੇ ਕੋਲੋਂ ਆਣੀ ਜਾਵੇ ਅਸੀਂ ਰੋਜ਼ ਨਾ ਹੁੰਦੇ ਆ ਜਾਂ ਕਲੇਈ ਦੇ ਲਾ ਨજર ਤੇਰੀ ਸਾਰੇ ਪਾਸੇ ਆ ਪਤਾ ਤੈਨੂੰ ਮੈਂ ਮੈਂ ਨਹੀਂ ਮੈਂ ਆ ਟਿੱਕੜ ਜ ਮੈਂ ਇਥੇ ਕਰਨੀ ਛੱਡ ਪਰੇ ਅਮੀ ਆ ਤਾਂ ਕਰਾਓ ਕਰੀ ਜਾਂਦਾ ਕੀ ਕਰਾਬਾ ਕਰੀ ਜਾਂਦਾ ਆਟੇ ਨੂੰ ਉਹਨੂੰ ਕਹਾਂ ਮੈਂ ਦੋ ਰੋਟੀਆਂ ਲਾ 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 ਉਸੇ ਜਾਓ ਜੀ ਅੰਦਰ ਉਹਨੂੰ ਕਹਿੰਦਾ ਤੁਸੀਂ ਅੰਦਰ ਜਾਓ ਚੌਂਕੇ ਚਾੜਨੇ ਆਲੇ ਕਰੇ ਆਉਣੇ ਚਾੜਨੇ ਤੈਨੂੰ ਬੁੱਧਵਾਰ ਵਾ ਕੱਲੂ ਉੱਥੋਂ ਰੋਟੀਆਂ ਪਕਵਾ ਬੋਟੀ ਦੋ ਕਾ ਤੇ ਕੀ ਗੱਲ ਕੋ ਛੋਤ ਸੁੱਕੀ ਜੀ ਹੈ ਕੋਈ ਛੋਤ ਸੁੱਕੀ ਆ ਅਗਲੇ ਦੇ ਮਾਪੇ ਨਾਲ ਕੰਟਰੈਕਟ ਕੀਤਾ ਏ ਤੁਹਾਡੀ ਆਉਂਦੀ ਕੁੜੀ ਚਿੱਲੇ ਚੋੜਾਗੇ ਚੌਂਕੇ ਚਾੜੀ ਦੀ ਆ ਕੋਈ ਗੱਲ ਨਹੀਂ ਜਿੱਥੇ ਚਾਰ ਜੀ ਸੀ ਇੱਕ ਹੋਰ ਆ ਕੇ ਪੰਜਵੀਂ ਰੋਟੀ ਲਾਇਆ ਤੂੰ ਹੀ ਆ ਦੇ ਲੈ ਕਹਿੰਦਾ ਤੂੰ ਹੀ ਲਾ ਮੈਨੂੰ ਕਹਿੰਦਾ ਹੱਲੇ ਨੇ ਹੱਲੇ ਦਾ ਇਹ ਮੈਂ ਹੱਲੇ ਪਾ ਪਾ ਪੀਜ਼ਾ ਖਾ ਲੋ 버ਗਰ ਖਾ ਲੋ ਤੇਰੀ ਰੋਟੀ ਸੜ ਗਈ ਆ ਸੜ ਗਈ ਰੋਟੀ ਸੜ ਕੇ ਹਰਾਮ ਦੀ ਆ ਜਿੱਦਾਂ ਛੜਿਆਂ ਦੀ ਟਵਲੀ ਬੈਠੀ ਹੁੰਦੀ ਉਹ ਵਿੱਚ ਆ ਜੇਦਾ ਆ ਬੋਲ ਤਾਂ ਵਿਆਹ ਹੈ ਤੇ ਹੁਣ ਤਾਂ ਛੜਾ ਦਾ ਆ ਨੀ ਆ ਵਾਸੀ ਕੋਈ ਵਿਆਹ ਵਾਲਾ ਗੋਲ ਨਹੀਂ ਹੈਗਾ 30 ਸਾਲਾਂ ਹੈ ਛੜਿਆਂ ਦੀ ਆਤ ਪਈ ਹੈ ਨਾ ਨਹੀਂ ਹੁਣ ਛੜਾ ਤਾਂ ਛੜਾ ਜੀ ਛੜਾ ਹੁਣ ਹੁੰਦਾ ਤਾਂ ਫੇਰ ਤਾਂ ਬੱਕੀ ਨਹੀਂ ਉਹ ਚੱਲ ਗਈ ਦੌੜ ਗਈ ਦੇਖ ਦੌੜ ਗਈ ਦੇਖ ਉਹਨੂੰ ਕਹਤਾ ਸੀ ਇੱਥੇ ਚੁੱਲ੍ਹੇ ਤੇ ਤੁਮਾ ਚੜਦਾ ਠੀਕ ਅਗਲੀ ਚੱਲੇਗੀ ਨਹੀਂ ਆਪੀ ਸੁਣਾਇਆ ਸੀ ਰਾਣੂ ਕਾਨੂੰਨ ਤੇ ਆਕਾ ਕਰਾਉਣ ਲਈ ਖਰਾਬ ਨੇ ਇਹ ਦਿਖਾਣੀ ਆ ਸੀ ਚੱਕੇ ਨੇ ਆਰਦਾ ਮੈਂ ਹਲਕਾ ਕਾ ਕੀ ਅੱਗੀ ਉਹ ਗੂਗਲ ਟ੍ਰਾਂਸਲੇਟਰ ਕਾਟ ਕੇ ਰੱਖੀ ਦੀ ਬੋਲੇ ਅੰਗਰੇਜ਼ੀ ਜੀ ਕੀ ਕਹਨੇ ਜੀ ਵਾਈ ਡੂ ਯੂ ਸੀ ਯੋਰ ਕਨਸਟੀਟਿਊਸ਼ਨ ਹੋ ਹਾਈ ਨਹੀਂ ਹਾਈ ਨਹੀਂ ਕਹਣਾ ਹੁਣ ਅਗਲੀ ਨੂੰ ਪੰਜਾਬੀ ਥੋੜੀ ਥੋੜੀ ਆਉਂਦੀ ਐ ਐਵੇਂ ਨਾ ਚੁਗਲੀ ਚ ਅਗਲੀ ਕਰੀ ਉਹਦੇ ਬਾਰੇ ਹਾਂਜੀ ਪੰਜਾਬੀ ਕਹਿੰਦਾ ਥੋੜੀ ਥੋੜੀ ਆਉਂਦੀ ਆ ਸਮਝਦੀ ਆ ਕਹਿੰਦਾ ਇਤਨਾ ਨਾ ਕਰ ਬਿਹਾਰ ਕਿਉਂ ਨਹੀਂ ਆਉਂਦੀ ਪੰਜਾਬੀ ਨਾ ਆਉਂਦੀ ਹੋਵੇ ਪੰਜਾਬੀ ਬੋਲਣੀ ਥੋੜਾ ਹਲਕਾ ਜਿਹਾ ਬੋਲੋ ਆ ਆ ਫੇ ਭੈਣ ਹੁਣ ਅਕਲਾਲੀ ਆ ਤੇ ਦੋ ਰੋਟੀਆਂ ਨਹੀਂ ਪਕਾ ਸਕਦੀ ਸੀ ਤੂੰ ਦੱਸ ਕੱਲ ਤੁਸੀਂ ਚੁਗਲੀਆਂ ਸਹਿਤ ਦੋ ਲੱ ਪੀੜੀ ਮਾਂ ਨੇ ਥਰ ਖੋਲ ਦੇਣਾ ਤਰਾ ਫਧਵਾਨ ਯਾਰ ਦਾ ਟੈਡ ਕੜਿਆ ਕਰਨਾ ਮਾਫੀ ਆਏ ਕਰਨਾ ਮਾਫੀ ਓਏ ਆ ਬੀਂਗ ਦੀ ਉਹ ਜਿੱਦਿਆਰੀ ਕਰਨਾ ਮਾਫੀ ਓ ਮਾਰੀ ਲਾ ਕੇ ਸੋ ਗਾਲ ਤੇਰੀ ਇੱਥੇ ਗੁੱਡੀ ਮਾਸੀ ਇੱਥੇ ਗੁੱਡੀ ਮਾਫੀ ਦਰਸਨੇ ਆਪਣੇ ਹਸਪੈਂਡ ਦੇ ਖਲਾ ਵਿੱਚ ਨਾ ਗੂਗਲ ਟ੍ਰਾਂਸਲੇਟਰ ਕੱਢ ਕੇ ਰੱਖ ਸਾਲੇ ਮੇਰੀ ਬੈਨਟ ਕੋਈ ਨਹੀਂ ਹੋਗੀ ਹਾਂਜੀ ਕੇ ਸੇਰੀ ਹੇ ਸਿਰੀ ਸਿਰੀ ਤੇਰੀ ਪਵਾ ਦੀ ਕੁੜੀ ਬੈਠੀ ਐ ਸਾਲੇ ਹੇ ਸਿਰੀ ਦਾ ਐ ਕਾ ਦਿੰਦੇ ਜਦੋਂ ਸਿਰੀ ਇਹਨਾਂ ਦੇ ਨਾਲ ਪੜੀ ਹੁੰਦੀ ਐ ਹੇ ਸਿਰੀ ਸਾਲੇ ਵੱਡੇ ਅੰਗਰੇਜ਼ ਤੇ ਕਹੇ 10ਵੀਂ ਪਾਸ ਨਹੀਂ ਤੂੰ ਇਹ ਮੇਰੇ ਵਰਗੇ ਸਿਰੀ ਪਲੱਸ 2 ਕੀਤੀ ਜੇ ਸਾਲੇ ਗੂਗਲ ਟ੍ਰਾਂਸਲੇਟ ਨਾਲ ਆਉਂਦੀ ਅੱਧੇ ਰਹਿ ਅੱਧੇ ਤਾਂ ਉੱਡੇ ਟੁੱਟ ਜਾਣੇ ਸੀਗੇ ਅੱਧੀਆ ਮੁੰਡਿਆਂ ਨੇ ਗੱਲਾਂ ਬਾਤਾਂ ਤਾਂ ਕੁੜੀਆਂ ਨਾਲ ਇਦਾਂ ਕਿਹਾ ਹਾਂ ਜੀ ਲੈ ਉਹਨੂੰ ਘਰ ਭਾ ਹਾਂਜੀ ਬੋਟੀ ਨੂੰ ਬਹੁਤ ਸਮਝ ਨਹੀਂ ਆ ਉਹ ਲੋਕਾਂ ਦੀਆਂ ਤੀਂਆਂ ਨੂੰ ਕਰਨਾ ਮੋਹ ਨੂੰ ਕਿਹੜਾ ਸਮਝ ਮੈਂ ਮਿੱਟੀ ਬਣਾਉਣੀ ਪਹਿਲਾਂ ਤੂੰ ਪਹਿਲਾਂ ਮਿੱਟੀ ਤੂੰ ਮਿੱਠੀ ਰਹਿ ਨਹੀਂ ਤੇਰੇ ਨੋਹਾਂ ਚ ਫਸੂ ਵਾਟਾ ਡੋਂਟ ਲਾਈਕ ਦਿਸ ਪੇੜੇ ਮੈਂ ਕਰ ਲੂੰ ਤੁਸੀਂ ਕੋਲ ਬਹਿ ਜਾ ਪੇੜੇ ਮੈਂ ਏਰੇ ਮੈਂ ਫਟਾ ਮਾਰਾਂਗਾ ਪਟੇਂ ਕੀ ਡਰਾਮਾ ਜਿਹੜਾ ਢੋਲ ਕੱਢਿਆ ਢੱਡ ਖਾ ਖਾਨ ਧੜੀ ਗੋ ਹੁੰਦੀ ਤੇਰਾ ਨਿਕਲਿਆ ਆ ਮੇਰੇ ਕੋਲ ਲੰਗਰ ਕੋਈ ਤੁਸੀਂ ਛੱਡਿਆ ਨਹੀਂ ਕਦੇ ਵਾਸਤੇ ਮੇਰੀ ਭੈਣ ਦਾ ਨਹੀਂ ਨਿਕਲਿਆ ਘੜ ਤੇਰਾ ਹੀ ਨਿਕਲਿਆ ਅੱਛਾ ਢੱਡ ਦੇ ਉਹਦੇ 6 ਟੈਗ ਨਿਕਲੇ ਉਹ ਆ ਮੈਨੂੰ ਸ਼ਰਮ ਨਹੀਂ ਆਉਂਦੀ ਰੋਟੀ ਨਾਲ ਪਾਉਂਦੇ ਅੱਛਾ ਜਿੰਨੀਆਂ ਮੋਣ ਨੇ ਲਾਲਾ ਤੈਨੂੰ ਖਲਾਈਆਂ ਉਹਨੂੰ ਦਾ ਆ ਹੀ ਨਹੀਂ ساری ਉਮਰ ਪਤਾ ਹੀ ਨਹੀਂ ਕਿੱਦਾਂ ਰੋਟੀ ਖਾ ਆ ਤਾ ਹਾ ਹਾ ਉਹ ਤਾਂ ਜਦੋਂ ਕਮਲ ਹਣੀ ਨਿਆਣੀ ਸੀਗੇ ਹਨਾ ਉਹਨੂੰ ਹੀ ਪਤਾ ਕਿੱਦਾਂ ਲੈਂਦੀਆਂ ਸੀ ਆ ਆ ਦੇਖ ਆ ਜਦੋਂ ਸੰਦੀ ਆ ਭੈਣ ਹੋਣ ਵਾਲੀ ਕੀ ਦੀਪੇ ਭਾਈ ਨੇ ਪਤਾ ਕਿੱਦਾਂ ਲਾਈਆਂ ਸੀ ਦੀਪਾ ਭਾਈ ਤਾਂ ਉਹਦਾ ਨਿਆਣਾ ਹੀ ਦੇ ਰੋਟੀ ਦੇ ਕੋयो ਲਾਲ ਮੇਕ ਦੀ ਸ ਰੋਟੀ ਲਿਆ ਹੋਰ ਦੇ ਆਟਾ ਮੈਂ ਨਹੀਂ ਦੇਣਾ ਆਟਾ ਖਰਾਬ ਕਰੀ ਜਾਂਦਾ ਆਟਾ ਭੁੱਖ ਲੱਗੀ ਐ ਜੀ ਖਾਸਮਾ ਨੂੰ ਖਾ ਉਹ ਰਵੋ ਭੁੱਖੇ ਹਾਂ ਉਹ ਦੇਖ ਕਿ ਕੀ ਹੈ ਇਹ ਕੀ ਹੋ ਸਕੰਗੇ ਦੇ ਤੈਨੂੰ ਉਹ ਮਰ ਚਾ ਵੀ ਨਿਰਤੀਆਂ ਆਪਣਾ ਹੀ ਚਮਟਾ ਮੇਰੇ ਚ ਰਹਿ ਲਈ ਅਚਾਰੀ ਮੈਂ ਅੱਛਾ ਲੈਣੀ ਸੀ ਕਿ ਤਾ ਇਹਨਾਂ ਚਾਰ ਵੇਚ ਲਓ ਪਹਿਲਾਂ ਤਾਂ ਭੈਣ ਤੂੰ ਆ ਕਦੋਂ ਆਣਾ ਤੂੰ ਆ ਜਾ ਤੂੰ ਆਪਣੀ ਨਿਸ਼ਾਨੀ ਵੀ ਲੈ ਜਾ ਜੂ ਪੀਣ ਦੀ ਇੱਛਾ ਹੋ ਗਈ ਨਿਸ਼ਾਨੀ ਲੈ ਮੈਂ ਅੱਜ ਹਲਵਾਈ ਤੋਂ ਮਹਿੰਗਾਈ ਤੇਰੇ ਲਈ ਸੌਂ ਲੱਗ ਲੈ ਗਈ ਮਾਸੀ ਇੰਨਾ ਕਿ ਇੰਨਾ ਤਾਂ ਛੱਕ ਆ ਇੰਨਾ ਹੈ ਕੰਮਾ ਰੋਟੀ ਲਾਤੀ ਸਾਰੇ ਟੱਬਰ ਦੇ ਦੀ ਮੈਂ ਲੈ ਗਈ ਹੁਣ ਮਗਾਈ ਹੁਣ ਹਲਵਾਈ ਤੋਂ ਮਗਾਈ ਆ ਦੇ ਕੇ ਗਿਆ ਮੈਂ ਬਰਸੋ ਨੂੰ ਆਂਦੀ ਆ ਉਹ ਆ ਦੇ ਲਾ ਕੀ ਕਰਦਾ ਦੇ ਲਾ ਕੀ ਕਰਦਾ ਉਹਨੇ ਤਾਂ ਦੇਖਿਆ ਫਰੈਂਕਲ ਜੀ ਇਹ ਕਿ ਜਨਮ ਆ ਰਿਹਾ ਆ ਦੇ ਲਾ ਵਾਸੀ ਤੇਰੀ ਕੀ ਕਹਿੰਦੀ ਤੈਨੂੰ